ਇਹ ਪਾਰਕ ਜਿਹੜਾ ਤੁਸੀਂ ਦੇਖ ਰਹੇ ਆ, ਨਗਰ ਕੌਂਸਲ ਜ਼ੀਰਕਪੁਰ ਵਿੱਚ ਆਉਂਦੇ ਪਿੰਡ ਭੁੱਡਾ ਸਾਹਿਬ ਦਾ ਪਾਰਕ ਆ ਤੇ ਇਹ ਮਨਦੀਪ ਸਿੰਘ ਜਿਹੜੇ ਐਮਸੀ, ਉਹਨਾਂ ਨੇ ਬਣਾ ਕੇ ਭੇਜੀ ਆ ਇਹ ਵੀਡੀਓ। ਤੁਸੀਂ ਦੇਖੋ ਪਾਰਕ ਦਾ ਕਿਆ ਹਾਲ ਆ। ਜਿਹੜੇ ਅ, ਬੈਠਣ ਵਾਲੇ ਅ, ਟੁੱਟੇ ਪਏ ਆ ਇਹਦੇ ਬੈਂਚ ਵਗੈਰਾ ਤੇ ਆ ਬੂਟੀ ਉੱਗੀ ਪਈ ਆ। ਟਰੈਕ ਦਾ ਵੀ ਬੁਰਾ ਹਾਲ ਹੋਇਆ ਵਾ, ਝੂਟੇ ਟੁੱਟੇ ਪਏ ਆ। ਆ ਦੇਖੋ ਗਜੀਬੋ ਦਾ ਕਿਆ ਹਾਲ ਹੋ ਰਿਹਾ, ਇਹ ਵੀ ਟੁੱਟ ਗਈ ਆ। ਤੇ ਐ ਲੱਗ ਰਿਹਾ ਵੀ ਜਿਸ ਤਰ੍ਹਾਂ ਇਹਨੂੰ ਕੋਈ ਵੀ ਦੇਖ ਰੇਖ ਇਸਕੀ ਹੋ ਨਹੀਂ ਰਹੀ। ਆਹ ਸਾਰੇ ਦੇਖੋ, ਪਿੱਛੇ ਬੂਟੀ ਉੱਗੀ ਹੋਈ ਆ ਸਾਰੀ ਤੇ ਪਿੰਡ ਵਾਲੇ ਪਰੇਸ਼ਾਨ ਆ। ਸਵੇਰੇ ਸ਼ਾਮ ਸੈਰ ਕਰਨ ਆਉਂਦੇ ਆ ਤੇ ਇਹ ਬੂਟੀ ਜਿਹੜੀ ਆ, ਆਹ ਸਾਹ ਦੀ ਬਿਮਾਰੀਆਂ ਨੂੰ ਸੱਦਾ ਦਿੰਦੀ ਆ। ਆਹ ਦੇਖੋ, ਜਿੱਥੇ ਫੁੱਲ ਲੱਗਣੇ ਚਾਹੀਦੇ ਆ ਪਾਰਕ 'ਚ, ਉੱਥੇ ਆਹ ਬੂਟੀ ਲੱਗੀ ਹੋਈ ਆ ਖਾਜ ਵਾਲੀ। ਤੇ ਪਿੰਡ ਵਾਲਿਆਂ ਨੇ ਜਿਹੜੀ ਨਗਰ ਕੌਂਸਲ ਨੂੰ ਬੇਨਤੀ ਕਰੀ ਆ ਹੱਥ ਜੋੜ ਕੇ ਵੀ ਇਸ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਠੀਕ ਕਰਵਾਇਆ ਜਾਵੇ ਤਾਂ ਕਿ ਲੋਕ ਜਿਹੜੇ ਸੈਰ ਕਰ ਸਕਣ।